ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਵਿੱਚ। ਸੋ ਵੀਰੇ, ਅੱਜ ਆਪਾਂ ਇੱਕ ਨਵੇਂ ਟੌਪਿਕ ਤੇ ਵੀਡੀਓ ਬਣਾ ਰਹੇ ਹਾਂ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀਰੇ ਆਪਣਾ ਵੀ ਕਿਸਾਨ ਵੀਰਾਂ ਦੇ ਆਪਾਂ ਨੂੰ ਹਿੱਤ ਦੀ ਵੀਡੀਓ ਲੱਗੀ, ਕਿਸਾਨ ਵੀਰਾਂ ਲਈ ਲੱਗੀ ਫਾਇਦੇਮੰਦ, ਇਸ ਲਈ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਵੀਰੇ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਏਗੀ। ਸੋ ਵੀਰੇ, ਆਪਾਂ ਗੱਲ ਕਰਨ ਲੱਗੇ ਹਾਂ ਸਫਾਇਰ ਐਗਰੋ ਫੂਡਸ, ਮੱਖਣ ਕੰਡੇਰੀ ਪਿੰਡ ਹੈ ਵੀਰੇ, ਜ਼ਿਲ੍ਹਾ ਹੁਸ਼ਿਆਰਪੁਰ। ਉੱਥੇ ਵੀਰੇ ਮਿੱਲ ਲੱਗੀ ਹੋਈ ਹੈ, ਯੂਰੋਪੀਅਨ ਤਕਨੀਕ ਦੀ ਆਧੁਨਿਕ ਮਿੱਲ ਲੱਗੀ ਹੈ ਵੀਰੇ, ਆਟਾ ਮਿੱਲ, ਜਿੱਥੇ ਕਿਸਾਨ ਵੀਰਾਂ ਤੋਂ ਕਣਕ ਖਰੀਦੀ ਜਾਂਦੀ ਹੈ। ਕਿਸਾਨ ਵੀਰਾਂ ਨੂੰ ਵੀਰੇ ਕਣਕ ਦਾ ਰੇਟ ਜੋ ਸਰਕਾਰੀ ਰੇਟ ਆ 1840 ਰੁਪਏ, ਉਸ ਤੇ ਵੀਰੇ 15 ਰੁਪਏ ਬੋਨਸ ਮਿਲਦਾ ਹੈ, ਯਾਨੀ ਕਿ ਟੋਟਲ 1855 ਰੁਪਏ ਰੇਟ ਮਿਲਦਾ ਹੈ ਵੀਰੇ ਕਣਕ ਦਾ। ਜੇ ਫਾਰਮ ਦੀ ਸੁਵਿਧਾ ਵੀ ਉਪਲਬਧ ਹੈ ਵੀਰੇ। ਬਾਕੀ ਵੀਰੇ ਕਣਕ ਦਾ ਜੋ ਪੇਮੈਂਟ ਹੈ ਉਹ ਨਗਦ ਕੈਸ਼ 'ਚ ਮਿਲੂਗੀ ਵੀਰੇ, ਨਾਲ ਦੀ ਨਾਲ ਪੇਮੈਂਟ ਮਿਲੂਗੀ। ਜੇ ਫਾਰਮ ਵੀ ਮਿਲਦੇ ਨੇ ਤੇ ਨਾਲ ਹੀ ਵੀਰੇ ਜਿਹੜੀ ਪੇਮੈਂਟ ਹੈ ਉਹ ਨਗਦੀ 'ਚ ਮਿਲੂਗੀ ਤੁਰਤ। ਬਿਲਕੁਲ ਏ ਕਲਾਸ ਦੀ ਮਸ਼ੀਨ ਹੈ ਵੀਰੇ, ਏ ਕਲਾਸ ਦੀ ਮਿੱਲ ਲੱਗੀ ਹੋਈ ਹੈ, ਟੌਪ ਕਲਾਸ ਦਾ ਕੰਮ ਹੈ ਵੀਰਾਂ ਦਾ ਉੱਥੇ। ਯੂਰੋਪੀਅਨ ਤਕਨੀਕ ਦੀਆਂ ਮਸ਼ੀਨਾਂ ਨੇ, ਪੂਰੀ ਟੌਪ ਕਲਾਸ ਦੀ ਮਿੱਲ ਹੈ ਵੀਰੇ। ਪੇਮੈਂਟ ਵਗੈਰਾ ਸਾਰੀ ਨਗਦੀ 'ਚ ਹੋਊਗੀ, ਜੇ ਫਾਰਮ ਵੀ ਮੁਹੱਈਆ ਕਰਾਏ ਜਾਣਗੇ। ਕਣਕ ਖਰੀਦ ਦੇ ਨਾਲ ਨਾਲ ਵੀਰੇ ਇਹਨਾਂ ਵੀਰਾਂ ਕੋਲ ਤੁਸੀਂ ਆਟਾ ਖਰੀਦ ਸਕਦੇ ਹੋ, ਥੋਕ ਦੇ ਰੇਟ ਤੇ ਆਟਾ ਮਿਲੇਗਾ ਵੀਰੇ ਕਣਕ ਦਾ, ਤੇ ਮੱਕੀ ਦਾ ਸਪੈਸ਼ਲ ਆਟਾ ਮਿਲਦਾ ਹੈ। ਬਿਲਕੁਲ ਟੌਪ ਕਲਾਸ ਦਾ ਮੱਕੀ ਦਾ ਸਪੈਸ਼ਲ ਆਟਾ ਮਿਲਦਾ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦਾ ਕੰਮ ਹੈ। ਬਾਕੀ ਮੰਗੀ ਵੀਰ ਹੋਰੀ ਆਪਣੇ ਭੋਗਪੁਰ ਵਾਲੇ, ਉਹਨਾਂ ਦੀ ਪਾਰਟਨਰਸ਼ਿਪ ਹੈ ਵੀਰੇ। ਬਿਲਕੁਲ ਵਧੀਆ ਏ ਕਲਾਸ ਦਾ ਪੰਜਾਬ ਦਾ ਕੰਮ ਹੈ। ਬਾਕੀ ਕੋਈ ਠੱਗੀ ਵਾਲਾ ਕੰਮ ਨਹੀਂ ਵੀਰੇ। ਨੰਬਰ, ਕਨੈਕਟ ਨੰਬਰਾਂ ਨੀਚੇ ਸਕਰੀਨ ਤੇ ਫਲੈਸ਼ ਹੋ ਰਹੇ ਨੇ। ਜ਼ਿਆਦਾ ਜਾਣਕਾਰੀ ਵੀਰੇ ਤੁਸੀਂ ਇਹ ਨੰਬਰਾਂ ਤੇ ਕਾਲ ਕਰਕੇ ਵੀਰਾਂ ਤੋਂ ਲੈ ਸਕਦੇ ਹੋ। ਤੇ ਨਾਲ ਹੀ ਵੀਰੇ ਟਰਸਟ ਕਰਕੇ ਜਾਓ ਤੁਸੀਂ, ਆਪਦੀ ਤਸੱਲੀ ਕਰਕੇ ਜਾਓ ਤੇ ਲਾਭ ਲੈਣ ਦੀ ਕੋਸ਼ਿਸ਼ ਕਰੋ। ਸਾਡੇ ਵੱਲੋਂ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀਰੇ, ਕਿਸਾਨ ਵੀਰਾਂ ਨੂੰ ਜਿੰਨਾ ਹੋ ਸਕੇ ਇਸ ਚੀਜ਼ ਦਾ ਫਾਇਦਾ ਹੋ ਸਕੇ, 15 ਰੁਪਏ ਬੋਨਸ ਹੈ ਜੋ ਖਰੀਦ ਸਕਣ। ਤੇ ਬਾਕੀ ਜੇ ਕੋਈ ਆਟਾ ਵਗੈਰਾ ਜਾਂ ਕੋਈ ਮੱਕੀ ਦਾ ਆਟਾ ਜਾਂ ਕਣਕ ਦਾ ਖਰੀਦਣਾ ਨਾ, ਤਾਂ ਥੋਕ ਰੇਟ ਤੇ ਉਹ ਵੀ ਤੁਹਾਨੂੰ ਉੱਥੇ ਮਿਲ ਜੇਗਾ। ਬਿਲਕੁਲ ਏ ਕਲਾਸ ਦਾ ਕੰਮ ਹੈ ਵੀਰੇ। ਬਾਕੀ ਕਨੈਕਟ ਨੰਬਰ ਤੁਹਾਨੂੰ ਦੇ ਹੀ ਦਿੱਤੇ ਨੇ, ਇਸ ਕਨੈਕਟ ਨੰਬਰਾਂ ਤੇ ਕਾਲ ਕਰਕੇ ਵੀਰੇ ਤੁਸੀਂ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਬਕਾਇਦਾ ਲੋਕੇਸ਼ਨ ਵਗੈਰਾ ਚੈੱਕ ਕਰ ਸਕਦੇ ਹੋ ਤੇ ਨਾਲ ਹੀ ਵੀਰੇ ਇੱਥੇ ਕਣਕ ਵਗੈਰਾ ਤੁਸੀਂ ਖਰੀਦ ਸਕਦੇ ਹੋ, ਵੇਚ ਸਕਦੇ ਹੋ। ਸੋ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ ਵੀਰੇ। ਕਮੈਂਟ ਬਾਕਸ ਦੇ ਵਿੱਚ ਆਪੋ ਆਪਦੇ ਕੀਮਤੀ ਸੁਝਾਅ ਸਾਨੂੰ ਜ਼ਰੂਰ ਦਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਕਿਸਾਨ ਵੀਰਾਂ ਕੋਲੇ ਵੱਧ ਤੋਂ ਵੱਧ ਵੀਡੀਓ ਜਾਵੇ ਤੇ ਹਰੇਕ ਵੀਰ ਬੋਨਸ ਦਾ ਫਾਇਦਾ ਲੈ ਸਕੇ। Thank you ਵੀਰੇ। ਸੋ thank you ਵੀਰੇ, ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ ਜੁੜਨ ਲਈ ਧੰਨਵਾਦ। ਇਸੇ ਤਰ੍ਹਾਂ ਹੀ ਆਪਣੇ ਚੈਨਲ ਦੇ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। Thank you very much ਵੀਰੇ।